ਪੁੱਛਿਆ, ਕਿਤਨਾ ਧਰਮ ਬਚ ਸਕਦਾ ਹੈ? ਸਾਹਿਬਜ਼ਾਦਾ ਜੀ ਨੇ ਕਿਹਾ, ਕੋਈ ਹਠੀ ਤਪੀ ਪਰਉਪਕਾਰੀ ਬੰਦਗੀ ਵਾਲੀ ਰੂਹ ਇਹਨਾਂ ਦੇ ਥਾਂ ਤੇ ਸੀਸ ਦਾ ਬਲੀਦਾਨ ਦੇਵੇ ਤਾਂ ਰੋਕ ਪੈ ਸਕਦੀ ਹੈ। ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ, ਤੁਹਾਡੇ ਨਾਲੋਂ ਵੱਡਾ ਤਪਸਵੀ ਕਿਹੜਾ ਹੈ? ਤੁਸੀਂ ਬਾਬੇ ਬਕਾਲੇ ਛੱਬੀ ਸਾਲ ਤੇਰਾਂ ਮਹੀਨੇ ਨੌਂ ਦਿਨ ਬੈਠ ਕੇ ਭੋਰੇ ਵਿੱਚ ਬੰਦਗੀ ਕੀਤੀ ਹੈ, ਤੇ ਗੁਰੂ ਨਾਨਕ ਦੀ ਗੱਦੀ ਨਾਲੋਂ ਕੌਣ ਵੱਡਾ ਹੈ? ਤੁਹਾਡੇ ਨਾਲ ਕੋਈ ਵੱਡਾ ਨਹੀਂ, ਤੁਸੀਂ ਸੀਸ ਦੇ ਦਿਓ। ਮਹਾਰਾਜ ਹੱਸ ਪਏ, ਕਹਿਣ ਲੱਗੇ, ਤੁਹਾਡੇ ਮੂੰਹ ਤੋਂ ਇਹੋ ਸੁਣਨਾ ਚਾਹੁੰਦੇ ਸਾਂ ਕਿ ਤੁਸੀਂ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸਾਂਭ ਲਓ। ਫਿਰ ਸੱਚੇ ਪਾਤਸ਼ਾਹ ਨੇ ਇੱਕ ਸਵਾਲ ਕੀਤਾ ਸਾਹਿਬਜ਼ਾਦੇ ਤੇ, ਕਹਿਣ ਲੱਗੇ, ਪੁੱਤਰ, ਇਹ ਤੂੰ ਗੱਲ ਕਹਿ ਦਿੱਤੀ ਹੈ, ਪਰ ਤੈਨੂੰ ਪਤਾ ਸਾਡੇ ਸੀਸ ਦੇਣ ਨਾਲ ਕੀ ਹੋਊਗਾ? ਕਹਿਣ ਲੱਗੇ, ਮਹਾਰਾਜ, ਕੀ ਹੋਊਗਾ? ਕਹਿਣ ਲੱਗੇ, ਤੇਰੀ ਮਾਤਾ ਵਿਧਵਾ ਹੋ ਜਾਊਗੀ, ਤੂੰ ਯਤੀਮ ਹੋ ਜਾਏਗਾ, ਇਹ ਸੌਦਾ ਤੈਨੂੰ ਮਨਜ਼ੂਰ ਹੈ? ਧੰਨ ਗੋਬਿੰਦ ਰਾਏ ਜੀ ਕਹਿਣ ਲੱਗੇ, ਮਹਾਰਾਜ, ਜੇ ਲੱਖਾਂ ਇਸਤਰੀਆਂ ਵਿਧਵਾ ਹੋਣ ਤੋਂ ਬਚ ਜਾਣ, ਮੇਰੀ ਮਾਂ ਵਿਧਵਾ ਹੋ ਜਾਵੇ ਤੇ ਮੈਨੂੰ ਸੌਦਾ ਮਹਿੰਗਾ ਨਹੀਂ। ਜੇ ਮੈਂ ਇਕੱਲਾ ਯਤੀਮ ਹੋਵਾਂ, ਲੱਖਾਂ ਬੱਚੇ ਯਤੀਮ ਹੋਣ ਤੋਂ ਬਚ ਜਾਣ ਤੇ ਸੌਦਾ ਮਹਿੰਗਾ ਨਹੀਂ, ਮੈਂ ਇਸ ਕੰਮ ਨੂੰ ਤਿਆਰ ਹਾਂ।